ਅੰਮ੍ਰਿਤਸਰ ਦੇ ਪਿੰਡ ਖਾਨਖੋਟ ਸਰਦਾਰਾਵਾਲਾ ਦੇ ਵਿੱਚ ਡਾਇਰੀਏ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਇੱਥੇ ਹਰ ਘਰ ਦੇ ਵਿੱਚ ਲੋਕ ਡਾਇਰੀਆ ਤੋਂ ਪੀੜਤ ਹਨ ਅਤੇ ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੀ ਜਾਨ ਚਲੀ ਗਈ ਹੈ ਤੇ 2 ਦਰਜਨ ਤੋਂ ਵੱਧ ਲੋਕ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ ਅਤੇ ਇਸ ਕਦਰ ਲੋਕਾਂ ਦੇ ਮਨ ਦੇ ਵਿੱਚ ਡਰ ਬੈਠ ਗਿਆ ਕਿ ਉਹਨਾਂ ਨੂੰ ਹੁਣ ਪੀਣ ਵਾਲੇ ਪਾਣੀ ਤੋਂ ਵੀ ਡਰ ਲੱਗਣ ਲੱਗਿਆ। ਉਧਰ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਪ੍ਰਭਾਵਿਤ ਪਿੰਡ ਦਾ ਦੌਰਾ ਕੀਤਾ ਗਿਆ। ਪੀਣ ਵਾਲੇ ਪਾਣੀ ਦੇ ਸੈਂਪਲ ਭਰੇ ਗਏ ਨੇ। ਅੰਮ੍ਰਿਤਸਰ ਦਾ ਪਿੰਡ ਖਾਨਕੋਟ ਸਰਦਾਰਾਵਾਲਾ ਇੱਕ ਵਾਰ ਫਿਰ ਡਾਇਰੀਆ ਦੀ ਚਪੇਟ ਦੇ ਵਿੱਚ ਆਇਆ ਅਤੇ ਇੱਥੇ ਦੱਸਿਆ ਜਾ ਰਿਹਾ ਹੈ ਕਿ ਪੀਣ ਵਾਲੇ ਪਾਣੀ ਦੀ ਜਿਹੜੀ ਕਿ ਪਾਈਪ ਹੈਗੀ ਹੈ ਕਿਤੋਂ ਲੀਕ ਹੋ ਰਹੀ ਹੈ, ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਉਹ ਪਹੁੰਚ ਰਿਹਾ, ਜਿਸ ਨੂੰ ਪੀਣ ਤੋਂ ਬਾਅਦ ਹੁਣ ਲੋਕਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਚੁੱਕੀ ਹੈ। ਹਾਲਾਤ ਇਹ ਬਣੇ ਹੋਏ ਨੇ ਪਿੰਡ ਦੇ ਵਿੱਚ ਹਰ ਘਰ ਦੇ ਵਿੱਚ ਜਿਹੜੇ ਕਿ ਲੋਕ ਨੇ ਉਹ ਡਾਇਰੀਆ ਤੋਂ ਪੀੜਤ ਹੋ ਚੁੱਕੇ ਨੇ। ਦਸਤ ਅਤੇ ਉਲਟੀਆਂ ਦੇ ਕਰਕੇ ਲੋਕਾਂ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਹੁਣ ਤੱਕ ਦੀ ਜਿਹੜੀ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ 25 ਤੋਂ 30 ਲੋਕ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਹਸਪਤਾਲ ਦੇ ਵਿੱਚ ਇਹਨਾਂ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ। ਉਧਰ ਪਿੰਡ ਦੇ ਲੋਕਾਂ ਨਾਲ ਜਦੋਂ ਰਾਬਤਾ ਕੀਤਾ ਗਿਆ ਤਾਂ ਉਹਨਾਂ ਦੱਸਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਦਿੱਕਤ ਆ ਰਹੀ ਹੈ, ਕਿਉਂਕਿ ਜੋ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚ ਰਿਹਾ ਉਹ ਉਸ ਦੇ ਵਿੱਚ ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋਇਆ ਪਿਆ, ਜਿਸ ਕਰਕੇ ਹੁਣ ਲੋਕ ਬਿਮਾਰੀਆਂ ਦੀ ਚਪੇਟ ਵਿੱਚ ਆਉਣ ਲੱਗੇ ਨੇ।
ਗੱਲ ਇਹ ਹੋਈ ਹੈ ਜੀ, ਮਤਲਬ ਸਾਡੇ ਪਿੰਡ ਜਿਹੜਾ ਵਾਟਰ ਸਪਲਾਈ ਪਾਣੀ ਆ ਉਹ ਆ ਰਿਹਾ ਆ ਅਤੇ ਉਹ ਸੀਵਰੇਜ ਦੇ ਨਾਲ ਬਾਰਿਸ਼ ਦੇ ਪਾਣੀ ਨਾਲ ਮਿਕਸ ਹੋ ਰਿਹਾ, ਪਾਈਪ ਲੀਕ ਹੋ ਰਿਹਾ ਆ, ਗੰਦਾ ਪਾਣੀ ਆ ਰਿਹਾ। ਗੰਦਾ ਪਾਣੀ ਪੀ ਪੀ ਕੇ ਅਤੇ ਮਤਲਬ ਸਾਡੇ ਪਿੰਡ ਦੇ ਲੋਕ ਕੁਛ ਮੌਤ ਦੇ ਘਾਟ ਉਤਰ ਗਏ ਆ ਅਤੇ ਕੁਝ ਜਿਹੜੇ ਆ ਦਸਤ ਆਉਣ ਡਏ ਆ, ਉਲਟੀਆਂ ਆਉਣ ਡੀਆਂ, ਮੰਦਾ ਹਾਲ ਹੈ ਤਾਂ ਹਸਪਤਾਲਾਂ ਦੇ ਵਿੱਚ ਦਾਖਲ ਆ।
ਕਿੰਨੀਆਂ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ ਜੀ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਮਰ ਉਹਨਾਂ ਦੀ ਹੈਗੀ ਆ ਜੀ, ਮਤਲਬ ਇਹ ਠਾਕਰ ਸਿੰਘ ਜਿਹੜੇ ਆ ਉਹਨਾਂ ਦੀ 75 ਸਾਲ ਆ, ਵਿੱਕੀ ਆ ਤੇ ਉਹਦੀ ਮਤਲਬ 30 ਸਾਲ ਆ ਤੇ ਇੱਕ ਬੀਬੀ ਆ ਤੇ 60 ਕੁ ਸਾਲ ਉਹਨਾਂ ਦੀ ਉਮਰ ਆ ਤੇ ਕੁਝ ਕਾਫੀ ਜਿਹੜੇ ਆ ਮੌਤ ਦੇ ਤਰਸ ਰਹੇ ਆ ਕਿ ਮਤਲਬ ਸਾਡੀ ਜਾਨ ਮਤਲਬ ਜਿਹੜੀ ਆ ਖਤਰੇ ਦੇ ਵਿੱਚ ਆ ਤੇ ਸਾਨੂੰ ਕਿਤੇ ਨਾ ਕਿਤੇ ਮਤਲਬ ਲਿਆ ਜਾਵੇ। ਕੋਈ ਗਰੀਬ ਨਹੀਂ ਜਾਇਆ ਜਾਂਦਾ ਤੇ ਉਹਨਾਂ ਨੂੰ ਸਰਕਾਰ ਵੀ ਜਿਹੜਾ ਉਧਰ ਧਿਆਨ ਨਹੀਂ ਦੇ ਰਹੀ ਆ। ਪਿੰਡ ਦੇ ਵਿੱਚੋਂ ਲੋਕ ਚਲੋ।
ਤੇ ਸਰਕਾਰੀ ਪਾਣੀ ਗੰਦਾ ਆ ਰਿਹਾ ਜੋ ਸਰਕਾਰੀ ਪਾਣੀ?
ਸਰਕਾਰੀ ਪਾਣੀ ਗੰਦਾ ਜੀ।
ਤੇ ਕਦੇ ਸ਼ਿਕਾਇਤ ਇਸ ਬਾਬਤ ਕੀਤੀ ਨਹੀਂ ਅਧਿਕਾਰੀਆਂ ਨੂੰ?
ਸ਼ਿਕਾਇਤ ਇਹ ਜਿਹੜੀ ਆ ਪਹਿਲਾਂ ਤੇ ਨਹੀਂ ਕੀਤੀ ਹੈ, ਜਦੋਂ ਇਹ ਪਤਾ ਲੱਗਾ ਕਿ ਹਾਲਾਤ ਖਰਾਬ ਆ ਤੇ ਕੱਲ੍ਹ ਦੀ ਸ਼ਿਕਾਇਤ ਅਸੀਂ ਇਹ ਜਿਹੜੀ ਪਹੁੰਚਾਈ ਆ ਤੇ ਉਹਦੇ ਵਿੱਚ ਜਿਹੜੇ ਆ ਅਧਿਕਾਰੀ ਆ ਉਹ ਤੇ ਕੋਈ ਆਇਆ ਨਹੀਂ। ਤੇ ਸਾਡੇ ਮਾਣਯੋਗ ਜਿਹੜੇ ਸਤਿਕਾਰਯੋਗ ਪੱਤਰਕਾਰ ਵੀਰ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਥੋਂ ਖਾਨ ਸਾਡੇ ਸਰਦਾਰ ਵਾਲੇ ਖਾਨਕੋਟ ਦੀ ਆਵਾਜ਼ ਜਿਹੜੀ ਆ ਸਰਕਾਰਾਂ ਤੱਕ ਪਹੁੰਚਾ ਰਹੇ ਆ। ਬਹੁਤ ਵਧੀਆ ਗੱਲ ਆ, ਤੁਹਾਡਾ ਜੀ ਆਇਆਂ ਨੂੰ।
ਉਧਰ ਪਿੰਡ ਦੇ ਵਿੱਚ ਡਾਇਰੀਏ ਦੇ ਕਹਿਰ ਨੂੰ ਵੇਖਦਿਆਂ ਹੋਇਆਂ ਸਿਹਤ ਵਿਭਾਗ ਦੀਆਂ ਟੀਮਾਂ ਵੀ ਹੁਣ ਹਰਕਤ ਦੇ ਵਿੱਚ ਆਈਆਂ ਨੇ ਅਤੇ ਉਹਨਾਂ ਦੇ ਵੱਲੋਂ ਪ੍ਰਭਾਵਿਤ ਪਿੰਡ ਦਾ ਦੌਰਾ ਕੀਤਾ ਗਿਆ। ਪੀਣ ਵਾਲੇ ਪਾਣੀ ਦੇ ਸੈਂਪਲ ਲਏ ਗਏ ਨੇ ਅਤੇ ਲੋਕਾਂ ਨੂੰ ਦਵਾਈਆਂ ਵੀ ਤਕਸੀਮ ਕੀਤੀਆਂ ਗਈਆਂ।
ਸੀਗਾ ਕਿ ਇਸ ਪਿੰਡ ਦੇ ਵਿੱਚ ਮਤਲਬ ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ। ਕਹਿੰਦੇ ਕਿ ਪਰਸੋਂ ਹੋਈ ਹੈ ਡੈਥ? ਹਾਂਜੀ।
ਹਾਂਜੀ, 15 ਤੋਂ।
ਹਾਂ, 15 ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ। ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ। ਸਾਡੀ ਹੁਣ ਟੀਮ ਆਈ ਹੈ।
20 ਤੋਂ 25 ਜਣੇ ਦੱਸਦੇ ਪਏ ਕਿ ਹਸਪੀਟਲ ਦਾਖਲ ਨੇ ਪਾਣੀ ਗੰਦੇ ਨਾਲ।
ਉਹ ਅਸੀਂ ਜਾ ਕੇ ਇੱਕ ਵਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰਦੇ ਹਾਂ। ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿੰਨੇ ਬੰਦੇ ਆ, ਕਿਹੜੀ ਪ੍ਰੋਬਲਮ ਹੈ, ਕਿਉਂਕਿ ਇਹ ਤਿੰਨ ਡੈਥਸ ਕਹਿ ਰਹੇ ਸੀ ਤੁਸੀਂ। ਤੀਸਰੀ ਇਹਨਾਂ ਨੇ ਕਿਹਾ ਕਿ ਸਾਡੇ ਉਹ ਭੂਆ ਕੋਈ ਸੀਗੇ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ। ਜਿਹੜੀਆਂ ਡਾਇਰੀਆ ਕਰਕੇ ਦੋ ਡੈਥਸ ਹੋਈਆਂ, ਉਹ ਅਸੀਂ ਹੁਣ ਸੈਂਪਲਿੰਗ ਕਰਵਾ ਰਹੇ ਹਾਂ ਦੀ, ਪਲੱਸ ਇਹ ਕਹਿ ਰਹੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ, ਉਹ ਵੀ ਅਸੀਂ ਸੈਨੀਟੇਸ਼ਨ ਵਾਲੇ ਵੀ ਬੁਲਾ ਰਹੇ ਹਾਂ, ਉਹ ਵੀ ਆ ਰਹੇ ਹੈ ਤੇ ਇਹਨਾਂ ਦੀ ਪਾਣੀ ਦੀਆਂ ਟੈਂਕੀਆਂ ਦੀ ਕਲੋਰੀਨੇਸ਼ਨ ਕਰਵਾ ਦਿੰਦੇ ਹਾਂ। ਇਹਨਾਂ ਨੂੰ ORS ਵੰਡਤੇ ਹੈ, ਨਾਲ ਉਹ ਸਮਝਾ ਰਹੇ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਟੱਟੀਆਂ ਉਲਟੀਆਂ ਦੀ, ਉਹ ORS ਵਾਲਾ ਇਹ ਘੋਲ ਪੀਓ ਤੇ ਜ਼ਿੰਕ ਦੀਆਂ ਗੋਲੀਆਂ ਦੇਤੀਆਂ। ਬਾਕੀ ਮੇਰੀ ਸਾਰਾ ਡਿਪਾਰਟਮੈਂਟ ਮੇਰਾ ਇੱਥੇ ਹੈ, ਅਸੀਂ ਸਰਵੇ ਕਰਵਾ ਰਹੇ ਹਾਂ। ਜਿਹੜੇ ਜਿਹੜੇ ਘਰ 'ਚ ਜਿਹਨੂੰ ਵੀ ਪ੍ਰੋਬਲਮ ਲੱਗੇਗੀ, ਉਹਨਾਂ ਨੂੰ ਅਸੀਂ ਹਸਪੀਟਲ।
ਉਧਰ ਪਿੰਡ ਵਾਸੀਆਂ ਦਾ ਰੋਸ ਹੈ ਕਿ ਅਜਿਹਾ ਨਹੀਂ ਹੈ ਕਿ ਉਹਨਾਂ ਦੇ ਵੱਲੋਂ ਇਸ ਸਮੱਸਿਆ ਨੂੰ ਲੈ ਕੇ ਪਹੁੰਚ ਨਹੀਂ ਕੀਤੀ ਗਈ ਸਰਕਾਰੀ ਅਧਿਕਾਰੀਆਂ ਤੱਕ, ਪਰ ਜੇਕਰ ਸਮਾਂ ਰਹਿੰਦਿਆਂ ਕਾਰਵਾਈ ਕੀਤੀ ਗਈ ਹੁੰਦੀ ਤਾਂ ਸ਼ਾਇਦ ਅੱਜ ਇੰਨਾ ਕਹਿਰ ਜੋ ਹੈ ਇਸ ਪਿੰਡ ਦੇ ਵਿੱਚ ਨਾ ਹੁੰਦਾ। ਉਧਰ ਪਿੰਡ ਦੇ ਵਿੱਚ ਜੋ ਇਹ ਬਿਮਾਰੀ ਫੈਲੀ ਹੋਈ ਹੈ, ਉਸ ਦੀ ਰੋਕਥਾਮ ਨੂੰ ਲੈ ਕੇ ਹੁਣ ਯਤਨ ਬੇਸ਼ੱਕ ਕੀਤੇ ਜਾ ਰਹੇ ਨੇ, ਪਰ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਸ ਪਿੰਡ ਨੂੰ ਡਾਇਰੀਆ ਮੁਕਤ ਕੀਤਾ ਜਾਂਦਾ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।